ਹਾਂਜੀ, ਜਿਨ੍ਹਾਂ ਜਿਨ੍ਹਾਂ ਭੈਣਾਂ ਨੂੰ ਪ੍ਰੋਬਲਮ ਆ, ਫੇਸ ਤੇ ਦਾਗ ਧੱਬੇ ਨੇ, ਠੀਕ ਆ, ਉਹਨਾਂ ਦੀ ਸਕਿਨ ਕਾਫੀ ਲੂਜ਼ ਹੋ ਚੁੱਕੀ ਆ ਤੇ ਰਿੰਕਲਸ ਕਾਫੀ ਹੋ ਚੁੱਕੇ ਨੇ, ਸੋ ਉਹਨਾਂ ਦੇ ਲਈ ਸਾਡੇ ਕੋਲੋਂ ਇੱਕ ਸਾਡਾ ਨੋਨੀ ਕੋਲੇਜਨ ਆ, ਜਿਹੜਾ ਕਿ ਬਹੁਤ ਵਧੀਆ ਫਾਇਦਾ ਦਿੰਦਾ ਵਾ। ਸੋ ਆਪਣੀ ਸਕਿਨ ਨੂੰ ਟਾਈਟ ਕਰਨ ਵਿੱਚ ਹੈਲਪ ਕਰਦਾ ਵਾ। ਸੋ ਜਦੋਂ ਆਪਾਂ weight loss ਵੀ ਸ਼ੁਰੂ ਕਰਦੇ ਆ, ਸੋ ਜਿਉਂ ਜਿਉਂ ਆਪਣਾ weight ਘਟਦਾ ਵਾ, ਆਪਣੀ ਜਿਹੜੀ ਸਕਿਨ ਉਹ ਜਿਹੜੀ ਆ ਉਹ ਲੂਜ਼ ਹੋ ਜਾਂਦੀ ਆ। ਸੋ ਉਹਨੂੰ ਟਾਈਟ ਕਰਨ ਦੇ ਲਈ ਇਹ ਆਪਾਂ ਉਹਦੇ ਵਿੱਚ ਯੂਜ਼ ਕਰਦੇ ਆ। ਸੋ ਅਗਰ ਨਾਰਮਲ ਜਿਹੜੇ weight loss ਨਹੀਂ ਵੀ ਕਰਦੇ ਪਏ, ਸੋ ਕਿਸੇ ਕਾਰਨ ਕਰਕੇ ਉਹਨਾਂ ਦੀ ਜਿਉਂ ਜਿਉਂ ਆਪਣੀ ਏਜ ਵੱਧਦੀ ਤੇ ਆਪਣੀ ਸਕਿਨ ਜਿਹੜੀ ਆ ਲੂਜ਼ ਹੋ ਜਾਂਦੀ ਆ, ਸੋ ਉਹਨੂੰ ਟਾਈਟ ਕਰਨ ਦੇ ਲਈ ਤੁਸੀਂ ਇਹ ਨੋਨੀ ਕੋਲੇਜਨ ਲੈ ਸਕਦੇ ਜੇ ਤੇ ਨਾਲ ਦੀ ਨਾਲ ਤੁਹਾਡੇ ਜਿੰਨੇ ਵੀ ਫੇਸ ਤੇ ਦਾਗ ਧੱਬੇ ਆ, ਉਹ ਵੀ ਇਹ ਮਤਲਬ ਕਿ ਕੰਟਰੋਲ ਕਰਦਾ, ਉਹਨਾਂ ਨੂੰ ਘੱਟ ਕਰਦਾ, ਖਤਮ ਕਰਦਾ ਵਾ। ਸੋ ਸਕਿਨ ਜਿਹੜੀ ਤੁਹਾਡੀ ਸਮੂਥ ਹੋ ਜਾਂਦੀ ਆ। ਸੋ ਜਲਦੀ ਜਲਦੀ ਆਪਣਾ ਤੁਸੀਂ ਇਹ ਆਰਡਰ ਕਰੋ ਤੇ ਇਹਦੇ ਫਾਇਦੇ ਲਓ।